ਚੜਿੱਕ ਰੋਡ ਦੇ ਆਸ-ਪਾਸ ਦੇ ਪਿੰਡਾਂ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਰੋਕਣ ਲਈ ਅਤੇ ਸੀਨੀਅਰ ਕਪਤਾਨ ਦੀਆਂ ਹਦਾਇਤਾਂ ਮੁਤਾਬਕ ਥਾਣਾ ਮੁਖੀ ਚੜਿੱਕ ਸ਼੍ਰੀ ਜਨਕ ਰਾਜ ਜੀ ਨੇ ਪੁਲਿਸ ਪਾਰਟੀ ਸਮੇਤ ਚੜਿੱਕ ਰੋਡ ਤੇ ਨਾਕਾਬੰਦੀ ਕਰਕੇ ਆਉਣ ਜਾਣ ਵਾਲੇ ਵਹੀਕਲਾਂ ਦੀ ਚੈਕਿੰਗ ਕੀਤੀ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨੂੰ ਰੋਕਿਆ ਜਾ ਸਕੇ ਅਤੇ ਸ਼ਰਾਰਤੀ ਅਨਸਰਾਂ ਨੂੰ ਕਾਬੂ ਕੀਤਾ ਜਾ ਸਕੇ। ਸ਼੍ਰੀ ਜਨਕ ਰਾਜ ਜੀ ਨੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਅਠਾਰਾਂ ਸਾਲ ਤੋਂ ਘੱਟ ਉਮਰ ਵਾਲੇ ਬੱਚਿਆਂ ਦੇ ਮਾਪਿਆਂ ਨੂੰ ਵੀ ਸੁਚੇਤ ਕੀਤਾ ਗਿਆ ਕਿ ਆਪਣੇ ਬੱਚਿਆਂ ਨੂੰ ਵਹੀਕਲ ਨਾ ਦਿੱਤਾ ਜਾਵੇ, ਅਗਰ ਜੇ ਕੋਈ ਜ਼ਰੂਰੀ ਕੰਮ ਜਾਣਾ ਹੈ ਤਾਂ ਆਪ ਨਾਲ ਜਾ ਸਕਦੇ ਹਨ।
ਅਸੀਂ ਜੀ ਥਾਣਾ ਚੜਿੱਕ ਵੱਲੋਂ ਆਪਣੇ ਏਰੀਏ ਦੇ ਵਿੱਚ ਨਾਕਾਬੰਦੀ ਕੀਤੀ ਹੈ। ਮਾਨਯੋਗ ਸੀਨੀਅਰ ਪੁਲਿਸ ਕਪਤਾਨ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕੰਟਰੋਲ 'ਚ ਰੱਖਣ ਅਤੇ ਮਾੜੇ ਅਨਸਰਾਂ ਨੂੰ ਕਾਬੂ ਕਰਨ ਵਾਸਤੇ ਸਪੈਸ਼ਲ ਨਾਕਾਬੰਦੀ ਕਰਕੇ ਚੈਕਿੰਗ ਕੀਤੀ ਹੈ ਤੇ ਅੱਗੇ ਅਸੀਂ ਇਹਨੂੰ ਕੰਟੀਨਿਊ ਚੈੱਕ ਕਰ ਰਹੇ ਹਾਂ। ਤੇ ਜ਼ਿਆਦਾ ਅਸੀਂ ਚੇ- ਅ, ਜਿਹੜੀ ਵਹੀਕਲ ਚੈਕਿੰਗ ਕਰ ਰਹੇ ਹਾਂ ਇਸ ਵੇਲੇ। ਨਹੀਂ, ਇਹ ਸਾਡੇ ਸਪੈਸ਼ਲ ਨਾਕਾਬੰਦੀਆਂ ਵਾਸਤੇ ਸਪੈਸ਼ਲ ਸਾਡੇ ਆਪਰੇਸ਼ਨ ਚੱਲਦੇ ਨੇ, ਉਹਨਾਂ ਤੇ ਅਸੀਂ ਟਾਈਮ ਟੂ ਟਾਈਮ ਕੰਮ ਕਰਦੇ ਹਾਂ। ਤੇ ਸੈਕਿੰਡ ਸਾਡੀ ਜਿਹੜੀ ਰੂਟੀਨ ਮੈਟਰ ਵੀ ਹੈਗਾ ਇਹ ਇਲਾਕੇ ਦੇ ਵਿੱਚ ਸ਼ਾਂਤੀ ਬਣਾਈ ਰੱਖਣ ਲਈ, ਲੋਕਾਂ ਨੂੰ ਸੁਰੱਖਿਅਤ ਇਸ ਵੇਲੇ ਘਰਾਂ ਦੇ ਵਿੱਚ ਜਾਣ, ਵਾਪਸ ਕੰਮ ਤੋਂ ਆਉਂਦੇ ਨੇ ਲੋਕ ਤੇ ਉਹ ਸੁਰੱਖਿਅਤ ਆਪਦੇ ਘਰਾਂ 'ਚ ਚਲੇ ਜਾਣ ਠੀਕ ਠਾਕ, ਇਸ ਕਰਕੇ ਸਪੈ-
ਇੱਕ ਜੋ ਪ੍ਰਸ਼ਾਸਨ ਵੱਲੋਂ ਨਵੇਂ ਆਦੇਸ਼ ਜਾਰੀ ਕੀਤੇ ਗਏ ਵੀ ਜਿਹੜੇ ਅਠਾਰਾਂ ਸਾਲ ਤੋਂ ਘੱਟ ਬੱਚੇ ਵਹੀਕਲ ਚਲਾਉਂਦੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਇਹ ਚੈਕਿੰਗ ਦੌਰਾਨ ਇਨਸ਼ੋਰ ਕਰ ਰਹੇ ਹਾਂ ਇਹਨਾਂ ਗੱਲਾਂ ਨੂੰ ਤੇ ਫਿਲਹਾਲ ਮਤਲਬ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਇਹ ਸਾਰੀ ਅਵੇਅਰਨੈਸ ਲੋਕਾਂ ਦੇ ਵਿੱਚ ਚਲੀ ਜਾਵੇ। ਦੱਸ ਵੀ ਰਹੇ ਹਾਂ, ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਤੇ ਜੇ ਕੋਈ ਮਤਲਬ ਆਉਂਦਾ ਹੈ ਤਾਂ ਉਹਨੂੰ ਅਸੀਂ ਸਾਰਾ ਮੈਟਰ ਲਾ ਅਨੁਸਾਰ ਕਰ
ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਬੱਚਿਆਂ ਨੂੰ ਇਹੀ ਹੈ ਜੀ ਵੀ ਉਹ ਆਪਣੀ ਏਜ ਪੂਰੀ ਕਰਨ, ਉਸ ਤੋਂ ਬਾਅਦ ਉਹ ਆਪਣਾ ਡਰਾਈਵਿੰਗ ਲਾਇਸੈਂਸ ਲੈਣ ਪ੍ਰੋਪਰ ਵੇ ਨਾਲ ਤੇ ਫੇਰ ਹੀ ਉਹ ਜਿਹੜੇ ਵਹੀਕਲ ਨੂੰ ਚਲਾਉਣ। ਤੇ ਐਵੇਂ ਹੀ ਜਿਹੜੇ ਉਹਨਾਂ ਦੇ ਹੈਗੇ ਪੇਰੈਂਟਸ ਨੇ, ਉਹਨਾਂ ਨੂੰ ਵੀ ਸਾਡੇ ਵੱਲੋਂ ਹੈ ਵੀ ਆਪਣੇ ਬੱਚਿਆਂ ਨੂੰ ਇਸ ਗੱਲ ਤੋਂ ਸੁਚੇਤ ਕਰੋ ਤੇ ਵਹੀਕਲ ਉਹਨਾਂ ਨੂੰ ਜਿਹੜਾ ਚਲਾਉਣ ਵਾਸਤੇ ਨਾ ਦਿੱਤਾ ਜਾਵੇ। ਜੇ ਕਿਸੇ ਨੇ ਜਾਣਾ ਹੈ, ਮਜਬੂਰੀ ਹੈ, ਤਾਂ ਉਹਦੇ ਨਾਲ ਜਾਇਆ ਜਾਵੇ।
ਮੋਗਾ ਤੋਂ ਰਾਜਾ ਧਾਲੀਵਾਲ ਦੀ ਖਾਸ ਰਿਪੋਰਟ।